ਭਾਜੀ, ਕਿੰਨੇ ਚਿਰ ਤੋਂ ਖੜੇ ਆ?
ਅਸੀਂ ਜੀ ਘੰਟਾ ਹੋ ਗਿਆ ਸਾਨੂੰ।
ਭਾਈ, ਮਿਲਿਆ ਨਹੀਂ ਪੈਟਰੋਲ ਆਪ ਨੂੰ?
ਮਿਲਿਆ ਨਹੀਂ ਭਾਈ, ਦਸ ਵਜੇ ਤੋਂ ਖੜੇ ਆ।
ਮਾੜਾ ਕਾਨੂੰਨ ਬਣਾਇਆ, ਦਸ ਸਾਲ ਦੀ ਸਜ਼ਾ ਆ, ਦਸ ਲੱਖ ਰੁਪਇਆ ਜੁਰਮਾਨਾ।
ਤੁਹਾਡੀ ਵੀ ਗੱਡੀ ਆ ਕੋਈ ਇੱਥੇ?
ਹਾਂਜੀ ਹਾਂਜੀ, ਗੱਡੀਆਂ ਜੀ।
ਕਿਹੜੀ ਗੱਡੀ ਆ ਆਪਣੀ?
ਡਰਾਈਵਰੀਆਂ ਕਰਦੇ ਜੀ।
ਤੇਲ ਮਿਲਿਆ ਨਹੀਂ?
ਤੇਲ ਹਜੇ ਤੱਕ ਤਾਂ ਮਿਲਿਆ ਨਹੀਂ।
ਕੀ ਦਿੱਕਤ ਆ ਰਹੀ ਹੈ?
ਨਹੀਂ, ਜਿਹੜੇ ਮੋਦੀ ਨੇ ਨਵੇਂ ਕਾਨੂੰਨ ਕਾਲੇ ਕੱਢੇ, ਉਹਦੇ ਕਰਕੇ ਇਹ ਸਾਰਾ ਚੱਕਰ ਪੈ ਰਿਹਾ ਆ।
ਕਿਹੜੇ ਕਿਹੜੇ ਤੇ ਆਉਣਾ?
ਭਾ- ਭਾਈ, ਬੋਤਲ ਫੜ ਕੇ ਖੜੇ, ਕੀ ਮਾਮਲਾ ਸਾਰਾ ਇੱਥੇ? ਮਿਲਿਆ ਨਹੀਂ ਪੈਟਰੋਲ?
ਉਹ ਨਹੀਂ ਤਾਂ ਮੈਨੂੰ ਕਹਿਣ ਦੇ ਕਹਤੇ ਆਉਣਾ
ਕਿੰਨੇ ਚਿਰ ਤੋਂ ਖੜੇ ਆ?
ਹੋ ਗਏ ਦੋ ਘੰਟੇ ਹੋ ਗਏ। ਨਹੀਂ ਤੇ ਹੁਣ ਐਕਸੀਡੈਂਟ ਹੋ ਜਾਂਦਾ, ਕਹਿੰਦੇ ਸੱਤ ਲੱਖ ਡਰਾਈਵਰ ਨੂੰ ਪੈਣਾ। ਇਹ ਮਾੜੀ ਗੱਲ ਆ ਨਾ, ਡਰਾਈਵਰ ਦੀ ਤਾਂ ਅੱਗੇ ਅੱਠ ਸੱਤ ਹਜ਼ਾਰ ਤਨਖਾਹ ਆ, ਜਿਹੜਾ ਵਾਰੀ ਕਿੱਥੋਂ ਪੈਸੇ ਪਾਊਗਾ?
ਹੂੰ
ਹਾਂਜੀ, ਰੋਡ ਤੇ ਮੇਨ ਰੋਡ ਤੇ ਹਾਈ।
ਜੇ ਤੁਹਾਨੂੰ ਇੱਥੇ ਪੈਟਰੋਲ ਨਹੀਂ ਮਿਲਦਾ, ਫਿਰ ਅੱਗੇ ਆ ਕੇ ਕਿੱਥੇ ਪਾਉਂਗੇ ਤੁਸੀਂ?
ਅੱਗੇ ਹੁਣ ਕਿੱਥੇ ਜੇ ਘਰ 'ਚ ਸਾਡੇ ਕੋਈ ਬਿਮਾਰ ਹੋ ਜਾਵੇ ਤੇ ਅਸੀਂ ਕਿੱਥੇ ਲੈ ਕੇ ਜਾਵਾਂਗੇ? ਅਸੀਂ ਤਾਂ ਆਪਣੇ ਸਾਧਨਾਂ ਤੇ ਲੈ ਕੇ ਜਾਣਾ ਹੈ।
ਜੀ ਭਾਈ, ਕਿੱਥੋਂ ਆਏ?
ਬਹੁਤ ਘੁੰਮ ਕੇ ਆਏ ਆ, ਕਿਤੇ ਨਹੀਂ ਤੇਲ ਮਿਲਦਾ।
ਕਿੱਥੋਂ ਆਏ ਤੁਸੀਂ ਭਾਈ?
ਮੇਰਾ ਪਿੰਡ ਤਾਂ ਭਾਜੀ ਆ ਪੰਡੋਰੀ ਆ, ਢੱਕ ਪੰਡੋਰੀ।
ਪਿੱਛੇ ਵੀ ਸਾਰੇ ਪੰਪ ਬੰਦ ਹੀ ਹੈ।
ਬੱਚੇ ਸਾਰੇ ਸ਼ਹਿਰ ਚ ਬੰਦ ਆ ਭਾਜੀ, ਸਾਨੂੰ ਪ੍ਰੋਬਲਮ ਆਉਂਦੀ ਪਈ ਆ, ਸਰਕਾਰ ਦਾ ਜਾਂਦਾ ਕੀ ਆ।
ਸਾਰੇ ਬੰਦ ਆ, ਸਾਰੇ ਸਾਰੇ।
ਠੀਕ ਹੈ ਜੀ।
ਲੇਕਿਨ ਡਰਾਈਵਰ ਦਾ ਕੋਈ ਕਸੂਰ ਨਹੀਂ ਹੁੰਦਾ।
ਜੀ ਜੀ।
ਉਹਦੇ ਕੋਈ ਸਾਈਕਲ ਤੇ ਮੰਨ ਲਓ ਤੁਰਿਆ ਜਾਂਦਾ, ਕੋਈ ਸਿਆਣਾ ਬੰਦਾ, ਕੋਈ ਬਜ਼ੁਰਗ ਹੈ, ਕੋਈ ਪੀਤੀ ਹੋ ਜਾ ਉਦਾਂ ਡਿੱਗ ਗਿਆ ਤੇ ਡਰਾਈਵਰ ਕੀ ਕਰੂਗਾ?
ਰਾਜ ਕਹਿੰਦੇ ਪੰਜ ਸੱਤ ਦਿਨ ਪੈਟਰੋਲ ਬੰਦ ਬੰਦ ਰਹਿਣੇ ਆ। ਟਰੱਕ ਡਰਾਈਵਰਾਂ ਨੇ ਕਹਿੰਦੇ ਸਟ੍ਰਾਈਕ ਕੀਤੀ ਆ।
ਮਸਲਾ ਤਾਂ ਸਾਰਾ ਕਾਲੇ ਕਾਨੂੰਨਾਂ ਦਾ ਆ। ਇਹ ਇਹੀ ਚੱਕਰ ਆ, ਹੋਰ ਤਾਂ ਕੋਈ ਗੱਲ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜਿਹੜੇ ਕਾਲੇ ਕਾਨੂੰਨ ਇਹਨਾਂ ਨੇ ਲਾਏ ਆ, ਉਹ ਰੱਦ ਕੀਤੇ ਜਾਣ।
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਫਗਵਾੜਾ ਦੇ ਪੈਟਰੋਲ ਪੰਪਾਂ ਦੀਆਂ ਹਨ। ਦੱਸ ਦਈਏ ਕਿ ਵੱਡੀਆਂ ਗੱਡੀਆਂ ਦੇ ਡਰਾਈਵਰਾਂ ਵੱਲੋਂ ਕੀਤੀ ਗਈ ਹੜਤਾਲ ਨੂੰ ਲੈ ਕੇ ਫਗਵਾੜਾ ਦੇ ਪੈਟਰੋਲ ਪੰਪਾਂ ਤੇ ਵੀ ਲੰਬੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲੀਆਂ ਅਤੇ ਲੋਕ ਭਾਰੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਦਿਖਾਉਂਦੇ ਹਾਂ ਪੂਰੀ ਵੀਡੀਓ। Jalandhar breeze TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਤੇਲ ਮਿਲਿਆ ਨਹੀਂ?
ਤੇਲ ਹਜੇ ਤੱਕ ਤਾਂ ਮਿਲਿਆ ਨਹੀਂ।
ਕੀ ਦਿੱਕਤ ਆ ਰਹੀ ਹੈ?
ਨਹੀਂ, ਜਿਹੜੇ ਮੋਦੀ ਨੇ ਨਵੇਂ ਕਾਨੂੰਨ ਕਾਲੇ ਕੱਢੇ, ਉਹਦੇ ਕਰਕੇ ਇਹ ਸਾਰਾ ਚੱਕਰ ਪੈ ਰਿਹਾ ਆ।
ਕੀ ਕਹਿੰਦੇ ਪੰਪ ਵਾਲੇ?
ਪੰਪ ਵਾਲੇ ਹਲੇ ਸਬਰ ਹੀ ਕਹਿ ਰਹੇ ਆ, ਉਹ ਤਾਂ ਪਾਈ ਜਾਂਦੇ ਆ ਤੇਲ।
ਪੰਪ ਵਾਲੇ ਦਾ ਪਾਈ ਜਾਂਦੇ, ਦੁਨੀਆ ਹੁਣ ਦੂਆ ਕਰੀ ਜਾਂਦੀ ਆ।
ਮਸਲਾ ਤਾਂ ਸਾਰਾ ਕਾਲੇ ਕਾਨੂੰਨਾਂ ਦਾ ਆ।
ਇਹ ਇਹੀ ਚੱਕਰ ਆ, ਹੋਰ ਤਾਂ ਕੋਈ ਗੱਲ ਮੰਗ ਜਿਹੜੇ ਕਾਲੇ ਕਾਨੂੰਨ ਇਹਨਾਂ ਨੇ ਲਾਏ ਆ, ਉਹ ਰੱਦ ਕੀਤੇ ਜਾਣ ਤੇ ਸਾਨੂੰ ਸੁੱਖ ਦੇ ਸਾਹ ਆਉਣ।
ਕੀ ਮੰਗ ਕਰਦੇ ਹੋ ਤੁਸੀਂ?
ਬਸ।
ਕੁਛ ਪਤਾ ਹੈਗਾ ਮਾਮਲਾ ਹੈ ਕੀ ਹੈ?
ਮਾਮਲਾ ਇਹ ਆ ਜੀ, ਕਹਿੰਦੇ ਡਰਾਈਵਰ ਕੋਲੇ ਕੋਈ ਐਕਸੀਡੈਂਟ ਹੁੰਦਾ, ਬੰਦਾ ਔਨ the spot ਮਰ ਜਾਂਦਾ ਆ, ਤਾਂ ਦਸ ਸਾਲ ਦੀ ਸਜ਼ਾ ਆ ਜੇ ਬੰਦਾ ਮੌਕੇ ਤੋਂ ਨੱਠਦਾ ਆ। ਜੇ ਮੌਕੇ ਤੋਂ ਨਹੀਂ ਨੱਠਦਾ ਤਾਂ ਤਿੰਨ ਸਾਲ ਦੀ ਸਜ਼ਾ ਤੇ ਨਾਲ ਸੱਤ ਲੱਖ ਰੁਪਈਆ। ਕਿੱਥੋਂ ਦਊਗਾ ਡਰਾਈਵਰ? ਦਸ ਬਾਰਾਂ ਹਜ਼ਾਰ ਤਾਂ ਤਨਖਾਹ ਆ ਬੰਦੇ ਦੀ। ਜੇ ਦਸ ਬਾਰਾਂ ਹਜ਼ਾਰ ਤਨਖਾਹ ਵਾਲਾ ਬੰਦਾ ਸੱਤ ਲੱਖ ਦਊਗਾ, ਫਿਰ ਉਹ ਆਪਣੇ ਬੈਠ ਕੇ ਨਹੀਂ ਕੰਮ ਕਰੂਗਾ ਕੋਈ।
ਭਾਈ, ਮਿਲਿਆ ਨਹੀਂ ਪੈਟਰੋਲ ਆਪ ਨੂੰ?
ਮਿਲਿਆ ਨਹੀਂ ਬਾਈ, ਦਸ ਵਜੇ ਤੋਂ ਖੜੇ ਆ।
ਕਿੱਥੋਂ ਆਏ ਤੁਸੀਂ?
ਇੱਥੋਂ ਹੀ ਲੋਕਲ ਹੀ ਆ।
ਬਾਪੂ ਜੀ, ਪੈਟਰੋਲ ਮਿਲ ਗਿਆ ਜੀ?
ਹਾਂਜੀ, ਹਾਂਜੀ, ਮਿਲ ਗਿਆ ਜੀ।
ਪੈਟਰੋਲ ਮਿਲ ਗਿਆ?
ਨਿਕਤੇ ਮੈਂ ਤਾਂ ਤੇਲ ਲੈਣ ਆਇਆ, ਲੇਕਿਨ ਉੱਦਾਂ ਮੈਂ ਗੱਡੀ ਚਲਾਉਂਦਾ, ਬੱਸ, ਟਰਾਲਾ, ਜਿਹੜੀ ਵੀ ਗੱਡੀ ਮਰਜ਼ੀ ਹੋਵੇ, ਲੇਕਿਨ ਡਰਾਈਵਰ ਦਾ ਕੋਈ ਕਸੂਰ ਨਹੀਂ ਹੁੰਦਾ।
ਠੀਕ ਹੈ ਜੀ। ਜੀ ਜੀ।
ਉਹਦੇ ਕੋਈ ਸਾਈਕਲ ਤੇ ਜ- ਮੰਨ ਲਓ ਤੁਰਿਆ ਜਾਂਦਾ, ਕੋਈ ਸਿਆਣਾ ਬੰਦਾ, ਕੋਈ ਬਜ਼ੁਰਗ ਹੈ, ਕੋਈ ਪੀਤੀ ਹੋ ਜਾਂ ਉੱਦਾਂ ਡਿੱਗ ਗਿਆ ਤੇ ਡਰਾਈਵਰ ਕੀ ਕਰੂਗਾ? ਖੜੇ ਪੈਰ ਗੱਡੀ ਨਹੀਂ ਰੁਕਦੀ।
ਹੁਣ ਹੁਣ ਤੁਹਾਨੂੰ ਪੈਟਰੋਲ ਮਿਲਿਆ ਨਹੀਂ ਅੱਜ?
ਜੇ ਕੋਈ ਰੋਕ ਕੇ ਤਾਂ ਨਹੀਂ ਮਿਲਿਆ। ਜੇ ਗੱਡੀ ਕਿਲੋਮੀਟਰ ਤੋਂ ਵੀ ਨਹੀਂ ਰੋਕ ਸਕਦਾ ਬੰਦਾ, ਡਿੱਗ ਜਾਵੇ ਗੱਡੀ ਸਪੀਡ ਤੇ, ਸੌ ਦੀ ਸਪੀਡ ਤੇ ਹੋਵੇ ਗੱਡੀ ਨਹੀਂ ਰੁਕਦੀ।
ਜੀ ਜੀ। ਭਾਈ, ਬੋਤਲ ਫੜ ਕੇ ਖੜੇ, ਕੀ ਮਾਮਲਾ ਸਾਰਾ ਇੱਥੇ? ਮਿਲਿਆ ਨਹੀਂ ਪੈਟਰੋਲ?
ਉਹ ਨਹੀਂ ਤਾਂ ਮੈਨੂੰ ਕੱਢ ਦੇ ਕਹਿੰਦੇ ਹੁਣ
ਕਿੰਨੇ ਚਿਰ ਤੋਂ ਖੜੇ ਆ?
ਮੈਨੂੰ ਦੋ ਘੰਟੇ ਹੋ ਗਏ।
ਪਰ ਬੋਤਲ ਵਿੱਚ ਤਾਂ ਪੈਟਰੋਲ ਬੜਾ ਅਲਾਉਡ ਨਹੀਂ ਹੈ, ਕਦੀ ਬੋਤਲ ਲੈ ਕੇ ਆ ਗਏ ਆ।
ਤੇਲ ਲੈਣੀ ਆ।
ਦਿੱਕਤ ਆ ਰਹੀ?
ਤੇ ਖੜੇ ਆ, ਦੋ ਤਿੰਨ ਘੰਟੇ ਹੋ ਗਏ ਜੀ ਖੜਿਆਂ ਨੂੰ।
ਮਿਲਿਆ ਨਹੀਂ ਪੈਟਰੋਲ?
ਮਿਲਿਆ ਨਹੀਂ ਜੀ।
ਨਹੀਂ ਤਾਂ ਹੁਣ ਐਕਸੀਡੈਂਟ ਹੋ ਜਾਂਦਾ, ਕਹਿੰਦੇ ਸੱਤ ਲੱਖ ਡਰਾਈਵਰ ਨੂੰ ਪੈਣਾ। ਇਹ ਮਾੜੀ ਗੱਲ ਆ ਨਾ, ਡਰਾਈਵਰ ਦੀ ਤਾਂ ਅੱਗੇ ਅੱਠ ਸੱਤ ਹਜ਼ਾਰ ਤਨਖਾਹ ਆ, ਜਿਹੜਾ ਵਾਰੀ ਕਿੱਥੋਂ ਪੈਸੇ ਦੇਊਗਾ?
ਹੂੰ। ਕਿਹੜਾ ਪੰਪ ਬਈ ਇਹ?
ਇਹ ਢੱਕ ਪੰਡੋਰੀ ਵਿੱਚ ਆ ਜੀ, ਘੁੰਮਣਾ ਵਾਧਾ ਰੋਡ। ਹਾਂਜੀ, ਰੋਡ ਤੇ ਮੇਨ ਰੋਡ ਤੇ ਹਾਈ।
ਜੇ ਤੁਹਾਨੂੰ ਇੱਥੇ ਪੈਟਰੋਲ ਨਹੀਂ ਮਿਲਦਾ, ਫਿਰ ਅੱਗੇ ਜਾ ਕੇ ਕਿੱਥੇ ਪਾਉਂਗੇ ਤੁਸੀਂ?
ਅੱਗੇ ਹੁਣ ਕਿੱਥੇ ਜੇ ਘਰ 'ਚ ਸਾਡੇ ਕੋਈ ਬਿਮਾਰ ਹੋ ਜਾਵੇ ਤੇ ਅਸੀਂ ਕਿੱਥੇ ਲੈ ਕੇ ਜਾਵਾਂਗੇ? ਅਸੀਂ ਤਾਂ ਆਪਣੇ ਸਾਧਨਾਂ ਤੇ ਲੈ ਕੇ ਜਾਣਾ ਹੈ।
ਹੂੰ ਹੂੰ ਕਈ ਬਈ ਬੱਚੇ ਬਜ਼ੁਰਗ ਪਰੇਸ਼ਾਨ ਹੋ ਰਹੇ ਆ।
ਸਾਡੇ ਕਈ ਸਾਡੇ ਕੋਲ ਰਿਲੇਟਡ ਹੁੰਦੇ ਆ, ਜਿਨ੍ਹਾਂ ਨੇ ਬਾਹਰ ਜਾਣਾ ਹੁੰਦਾ, ਉਹਨਾਂ ਨੇ ਸਾਡੇ ਕੋਲ ਆਉਣਾ ਹੁੰਦਾ, ਅਸੀਂ ਉਹਨਾਂ ਨੂੰ ਪ- ਛੱਡਣ ਜਾਣਾ ਹੁੰਦਾ, ਉਹਨਾਂ ਨੂੰ ਕਈਆਂ ਨੂੰ ਪਿਕਅਪ ਕਰਨਾ ਹੁੰਦਾ। ਇਹ ਤਾਂ ਸਾਨੂੰ ਦਿੱਕਤ ਆ ਰਹੀ ਹੈ, ਇਹਨਾਂ ਨੂੰ ਤਾਂ ਕੁਛ ਨਹੀਂ ਜਾ ਰਿਹਾ ਇਹਨਾਂ ਸਰਕਾਰ ਨੂੰ।
ਹੂੰ। ਪਿੱਛੇ ਦੇਖਿਆ ਗੱਡੀਆਂ ਲਾਈਨਾਂ ਲੱਗੀਆਂ ਹੋਈਆਂ ਪਿੱਛੇ ਸਾਰੀਆਂ।
ਲੈਣਾ ਭਾਜੀ, ਅਸੀਂ ਆਪ ਖੁਦ ਤੰਗ ਆ। ਅਸੀਂ ਤਾਂ ਮੈਂ ਖੁਦ, ਮੇਰੇ ਬ੍ਰਦਰ ਬ੍ਰਦਰ ਇਨ ਲਾਅ ਨੇ ਬਾਹਰ ਨੂੰ ਜਾਣਾ, ਮੈਂ ਉਹਨੂੰ ਲੈਣ ਜਾਣਾ ਹਲੇ, ਉਹਨੂੰ ਪਿਕ ਪਿਕ ਕਰਨਾ ਘਰੋਂ, ਫਿਰ ਆਪਣੇ ਕੋਲ ਇੱਥੇ ਲਾਉਣਾ, ਫਿਰ ਕੱਲ੍ਹ ਨੂੰ ਉਹਨੂੰ ਮੈਂ ਬੱਸੇ ਚੜਾਉਣਾ।
ਅੱਛਾ।
ਜਾਣੀ ਕਿ ਬਹੁਤ ਸਾਨੂੰ ਪਰੇਸ਼ਾਨੀ ਆ ਰਹੀ ਹੈ।
ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ ਤੋਂ?
ਮੰਗ ਭਾਜੀ ਇਹ ਚੱਜ ਨਾਲ ਸਰਕਾਰ ਚਲਾਵੇ ਜੇ ਚਲਾਉਣੀ ਆ ਤਾਂ, ਨਹੀਂ ਤਾਂ ਨਵੀਆਂ ਨਵੀਆਂ ਜਿਹੜੀਆਂ ਮਰਜ਼ੀ ਸਰਕਾਰ ਆ ਜਾਣ, ਕੰਮ ਤਾਂ ਕੋਈ ਨਹੀਂ ਇਹਨਾਂ ਦਾ ਚੱਜ ਦਾ ਹੋ ਰਿਹਾ, ਸਾਰੇ ਪੁੱਠੇ ਹੀ ਕਰ ਰਹੇ ਆ।
ਪਹਿਲਾਂ ਵੀ ਤੇਲ ਉੱਪਰ ਦੇਖਣਾ, ਪਹਿਲਾਂ ਵੀ ਲਾਈਨ ਲੱਗੀ ਸੀ।
ਹੁਣ ਵੀ ਲਾਈਨ ਲੱਗੀ ਹੈ?
ਹਾਂ,
ਕੁਛ ਪਤਾ ਕੀਤਾ ਕਿਉਂ ਲਾਈਨਾਂ ਲੱਗੀਆਂ ਸਾਰੀਆਂ?
ਸਟ੍ਰਾਈਕ ਕਰਕੇ।
ਜੀ ਭਾਜੀ, ਕਿੱਥੋਂ ਆਏ?
ਬਹੁਤ ਘੁੰਮ ਕੇ ਆਏ ਆ, ਕਿਤੇ ਨਹੀਂ ਤੇਲ ਮਿਲਦਾ।
ਪੈਟਰੋਲ ਮਿਲਦਾ ਨਹੀਂ ਪਿਆ?
ਨਹੀਂ ਮਿਲਦਾ ਪਿਆ। ਬਹੁਤ ਖੱਜਲ ਹੁੰਦੇ ਆ।
ਹੁਣ ਇਹ ਇੱਥੇ ਪੰਪ ਤੇ ਆਏ, ਇਹ ਇਹ ਕੀ ਕਹਿੰਦੇ ਹੈਗੇ ਇੱਥੇ ਲਾਈਨਾਂ ਲੱਗੀਆਂ ਹੋਈਆਂ?
ਇਹ ਵੀ ਨਹੀਂ ਕਹਿੰਦੇ ਜੀ।
ਕਹਿੰਦੇ ਨਹੀਂ ਮਿਲਣਾ।
ਨਹੀਂ ਮਿਲਣਾ ਕਹਿੰਦੇ।
ਨਹੀਂ, ਬਹੁਤ ਔਖਾ ਹੋ ਗਿਆ ਕੰਮ।